ਲੋਕਾਂ ਦੀ ਹਮੇਸ਼ਾ ਇੱਕੋ ਗੱਲ ਰਹਿੰਦੀ ਸੀ, ਇੱਕ ਉਲਾਂਭਾ ਰਹਿੰਦਾ ਸੀ ਕਿ ਇੱਥੋਂ ਦੇ ਜੰਮਪਲ ਨੂੰ ਮੌਕਾ ਨਹੀਂ ਮਿਲਦਾ। ਮੈਂ ਇਸ ਹਲਕੇ ਦਾ ਜੰਮਪਲ ਹਾਂ, ਇੱਥੇ ਜੰਮਿਆ, ਇੱਥੇ ਖੇਡਿਆ, ਇੱਥੇ ਵੱਡੇ ਹੋਏ ਹਾਂ ਔਰ ਇੱਥੇ ਹੀ ਜ਼ਿੰਦਗੀ ਬਿਤਾ ਕੇ ਇੱਥੇ ਹੀ ਮਰ ਜਾਣਾ। ਅੱਜ ਜੋ ਵੀ ਪੰਜਾਬ ਦੇ ਵਿੱਚ ਹੈ, ਉਹ ਚਾਹੇ ਏਅਰਪੋਰਟ ਬਣੇ ਨੇ, ਚਾਹੇ ਥਰਮਲ ਪਲਾਂਟ ਬਣੇ ਨੇ, ਜੋ ਕੁਝ ਵੀ ਹੋਇਆ ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਇਆ। ਚਾਹੇ ਆਟਾ ਦਾਲ ਦੀ ਸਕੀਮ ਹੈ, ਬਿਜਲੀ ਦਾ ਬਿੱਲ ਮਾਫ ਹੈ ਗਰੀਬਾਂ ਨੂੰ, ਚਾਹੇ ਕਿਸਾਨਾਂ ਦਾ ਬਿੱਲ ਮਾਫ ਸੀ, ਇਹ ਸਾਰੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਲਿਆਂਦੀਆਂ ਹੋਈਆਂ ਸੀ। ਸਗੋਂ ਸਾਨੂੰ ਦੁੱਖ ਹੈ ਕਿ ਬਹੁਤ ਸਾਰੀਆਂ ਸਾਡੀਆਂ ਸਕੀਮਾਂ ਸਰਕਾਰ ਨੇ ਪਹਿਲਾਂ ਕਾਂਗਰਸ ਨੇ, ਰਹਿੰਦੀਆਂ ਖੂੰਹਦੀਆਂ ਆਮ ਆਦਮੀ ਪਾਰਟੀ ਨੇ ਖਤਮ ਕਰ ਦਿੱਤੀਆਂ। ਹਰ ਪਿੰਡ ਦੇ ਹਰ ਬੱਚੇ ਦੇ ਮੂੰਹ ਤੇ ਇੱਕੋ ਹੀ ਆਵਾਜ਼ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ ਨਾ ਤਾਂ ਜੇਲ੍ਹਾਂ ਤੋਂ ਡਰਦਾ, ਨਾ ਸ਼੍ਰੋਮਣੀ ਅਕਾਲੀ ਦਲ ਕਿਸੇ ਨੂੰ ਡਰਾਉ।
ਅੱਜ ਪੰਜਾਬ ਦੇ ਵਿੱਚ ਸਿਆਸਤ ਕਾਫੀ ਗਰਮਾਈ ਹੋਈ ਹੈ, ਕਿਉਂਕਿ ਹਰ ਪਾਰਟੀ ਪੱਬਾਂ ਭਾਰ ਹੈ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ। ਤੁਹਾਨੂੰ ਦੱਸ ਦੇ ਕਿ ਬਿਕਰਮ ਸਿੰਘ ਮਜੀਠੀਆ ਵੀ ਬਾਹਰ ਆ ਚੁੱਕੇ ਨੇ ਔਰ ਅਕਾਲੀ ਦਲ ਪਾਰਟੀ ਹੋਰ ਮਜ਼ਬੂਤ ਹੋ ਚੁੱਕੀ ਹੈ। ਸੋ ਇਸ ਸਮੇਂ ਬੈਠੇ ਹੋਏ ਹਾਂ ਅਸੀਂ ਹਲਕਾ ਰਾਜਪੁਰਾ ਦੇ ਵਿੱਚ, ਸਾਡੇ ਨਾਲ ਹਲਕਾ ਇੰਚਾਰਜ ਰਾਜਪੁਰਾ ਤੋਂ ਅਕਾਲੀ ਲੀਡਰ ਸੁਰਜੀਤ ਸਿੰਘ ਗੜ੍ਹੀ ਜੀ ਨੇ। ਸੋ ਉਹਨਾਂ ਦੇ ਨਾਲ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਇਸ ਹਲਕੇ ਬਾਰੇ ਔਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ। ਸਰ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੜ੍ਹੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਆਪਾਂ ਹਲਕਾ ਰਾਜਪੁਰਾ ਦੀ ਹੀ ਗੱਲ ਕਰੀਏ ਕਿ ਹੁਣ ਚਾਰ ਸਾਢੇ ਚਾਰ ਸਾਲ ਹੋ ਗਏ ਨੇ ਸਰਕਾਰ ਨੂੰ, ਤੇ ਹਲਕਾ ਰਾਜਪੁਰਾ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਪਿੰਡ ਨੇ, ਮੈਂ ਵੀ ਗਿਆ, ਜਿੱਥੇ ਕਹਿੰਦੇ ਕਿ ਬਿਮਾਰੀਆਂ ਬਹੁਤ ਨੇ, ਸੜਕਾਂ ਨਹੀਂ ਬਣੀਆਂ ਹੈਗੀਆਂ, ਕਹਿੰਦੇ ਕਿ ਨੀਨਾ ਮਿੱਤਲ ਆ ਕੇ ਵੀ ਨਹੀਂ ਖੜੇ ਹੈਗੇ।
ਦੇਖੋ, ਇਹ ਸਰਕਾਰ ਚਾਰ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਪਰ ਬੁਰੀ ਤਰ੍ਹਾਂ ਇਹ ਸਰਕਾਰ ਫੇਲ ਹੋ ਚੁੱਕੀ ਹੈ। ਕੋਈ ਪੰਜਾਬ ਦੇ ਵਿੱਚ ਜਾਂ ਰਾਜਪੁਰੇ ਦੇ ਵਿੱਚ ਕਿਸੇ ਵੀ ਥਾਂ ਤੇ ਵਿਕਾਸ ਦਾ ਕੋਈ ਇੱਕ ਇੱਟ ਵੀ ਕਿਤੇ ਨਹੀਂ ਲੱਗੀ। ਸਿਰਫ ਤੇ ਸਿਰਫ ਇਹ ਸਰਕਾਰ ਚੁਟਲ ਚੁਟਕਲੇ ਸੁਣਾ ਕੇ, ਗੱਲਾਂ ਬਾਤਾਂ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਦਾ ਧਿਆਨ ਭਟਕਾ ਕੇ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਨਾ ਕਿ ਕੋਈ ਵਿਕਾਸ ਦਾ ਕੰਮ ਕਰ ਰਹੀ ਹੈ। ਅੱਜ ਰਾਜਪੁਰਾ ਦੇ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਚਲੇ ਜਾਓ, ਹਰ ਪਿੰਡ ਦੀ ਇੱਕੋ ਆਵਾਜ਼ ਹੈ ਕਿ ਸਰਕਾਰ ਨੇ ਚਾਰ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕੋਈ ਵਿਕਾਸ ਨਾਂ ਦਾ ਇੱਕ ਵੀ ਕੰਮ ਜੋ ਹੈ ਉਹ ਨਹੀਂ ਕੀਤਾ। ਬਿਨਾਂ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਕਦੇ ਸਕੂਲਾਂ ਨੂੰ ਪੇਂਟ ਕਰਾ ਕੇ ਉੱਥੇ ਆ ਕੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ, ਕਦੇ ਕਿਤੇ ਨਸ਼ੇ ਨੂੰ ਜੋ ਹੈ ਸਰਕਾਰ ਉਲਟਾ ਗੁੰਮਰਾਹ ਕਰ ਰਹੀ ਹੈ ਲੋਕਾਂ ਨੂੰ ਕਿ ਅਸੀਂ ਨਸ਼ੇ ਦਾ ਖਾਤਮਾ ਕਰ ਰਹੇ ਹਾਂ, ਜਦੋਂ ਕਿ ਬਹੁਤ ਸਾਰੇ ਪਿੰਡ ਐਸੇ ਨੇ ਜਿੱਥੇ ਸ਼ਰੇਆਮ ਲੋਕ ਨਸ਼ਾ ਵੇਚ ਰਹੇ ਨੇ, ਨਸ਼ਾ ਕਰ ਰਹੇ ਨੇ, ਪਰ ਸਰਕਾਰ ਬਿਨਾਂ ਗੱਲਾਂ ਬਾਤਾਂ ਤੋਂ ਹੋਰ ਕੱਖ ਨਹੀਂ ਕਰ ਰਹੀ, ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਇਸ ਕਰਕੇ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਨੀਨਾ ਮਿੱਤਲ ਨੇ ਚਾਰ ਸਾਲ ਦੇ ਸਮੇਂ ਦੌਰਾਨ ਬਿਨਾਂ ਲੋਕਾਂ ਨੂੰ ਲੁੱਟਣ ਤੋਂ ਕੋਈ ਵੀ ਜੋ ਕੰਮ ਹੈ ਇਹਨਾਂ ਨੇ ਨਹੀਂ ਕੀਤਾ। ਇਸ ਲਈ ਲੋਕਾਂ ਦੇ ਮਨਾਂ ਤੋਂ ਬਿਲਕੁਲ ਇਹ ਉਤਰ ਚੁੱਕੇ ਨੇ ਔਰ ਲੋਕ ਅੱਜ ਇੱਕੋ ਗੱਲ ਹਰ ਪਿੰਡ ਦੇ ਹਰ ਬੱਚੇ ਦੇ ਮੂੰਹ ਤੇ ਇੱਕੋ ਹੀ ਆਵਾਜ਼ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਸਰਕਾਰ ਬੁਰੀ ਤਰ੍ਹਾਂ ਘਬਰਾਈ ਹੋਈ ਹੈ ਔਰ ਨਵੇਂ ਤੋਂ ਨਵੇਂ ਮਸਲੇ ਖੜ੍ਹੇ ਕਰਕੇ ਲੋਕਾਂ ਦਾ ਧਿਆਨ ਭਟਕਾਉਣ ਦੀ ਜੋ ਕੋਸ਼ਿਸ਼ ਹੈ ਉਹ ਕਰ ਰਹੀ ਹੈ।
ਇੱਕ ਸ਼ਾਮ ਤੋਂ ਪਿੰਡ ਹੈ ਜੀ, ਅਸੀਂ ਵੀ ਗਏ ਸੀ ਉੱਥੇ, ਕਾਫੀ ਵੀਡੀਓ ਵਾਇਰਲ ਹੋਈ, ਕਹਿੰਦੇ ਕਿ ਕੁਝ ਸਮੇਂ ਪਹਿਲਾਂ ਉੱਥੇ ਬੱਚੇ ਵੀ ਬਿਮਾਰੀ ਕਾਰਨ ਮਰੇ। ਤੁਸੀਂ ਗਏ ਸੀ ਉਸ ਪਿੰਡ ਦੇ ਵਿੱਚ?
ਬਿਲਕੁਲ ਬਿਲਕੁਲ, ਉੱਥੇ ਇੰਨਾ ਬੁਰਾ ਹਾਲ ਹੈ ਕਿ ਉੱਥੋਂ ਕੋਈ ਲੰਘ ਵੀ ਨਹੀਂ ਸਕਦਾ ਪੈਦਲ, ਤਾਂ ਤੁਸੀਂ ਸੋਚ ਵੀ ਨਹੀਂ ਸਕਦੇ। ਪਤਾ ਨਹੀਂ ਉਹ ਲੋਕ ਵਿਚਾਰੇ ਕਿਸ ਤਰ੍ਹਾਂ ਉੱਥੋਂ ਲੰਘਦੇ ਨੇ, ਕੀ ਹਾਲ ਹੈ। ਕੋਈ ਪਿੰਡ ਵਿੱਚ ਰਿਸ਼ਤੇਦਾਰ ਜਾ ਕੇ ਰਾਜੀ ਨਹੀਂ ਔਰ ਜਿੱਦਾਂ ਵੀ ਉੱਥੇ ਜਾਂਦਾ ਹੈ ਸੌ ਸੌ ਵਾਰੀ ਲੋਕ ਉੱਥੇ ਡਿੱਗਦੇ ਨੇ, ਨਾ ਉੱਥੇ ਕੋਈ ਗੱਡੀ ਲੰਘ ਸਕਦੀ ਹੈ, ਇੰਨਾ ਬੁਰਾ ਹਾਲ ਹੈ। ਸਾਰਾ ਕੁਝ ਦੱਸਣ ਦੀ ਬਜਾਏ ਐਮ ਐਲ ਏ ਦਾ ਧਿਆਨ ਕਦੇ ਇਸ ਪਾਸੇ ਨਹੀਂ ਗਿਆ। ਔਰ ਤੁਸੀਂ ਜਾ ਕੇ ਤੁਸੀਂ ਖੁਦ ਦੇਖਿਆ ਕਿ ਇੰਨੇ ਹਾਲਾਤ ਉੱਥੇ ਬਿਮਾਰੀ ਫੈਲੀ ਹੋਈ ਹੈ ਔਰ ਇਸ ਤੋਂ ਚੰਗਾ ਜੋ ਹੈ ਲੋਕਾਂ ਦਾ ਜਿਉਣਾ ਇੰਨਾ ਦੁੱਭਰ ਹੋਇਆ ਪਿਆ ਉੱਥੇ। ਮੇਰੇ ਖਿਆਲ ਦੇ ਵਿੱਚ ਜਿਸ ਤਰ੍ਹਾਂ ਪਸ਼ੂ ਰਹਿੰਦੇ ਨੇ ਨਾ, ਪਸ਼ੂਆਂ ਦਾ ਵੀ ਉੱਥੇ ਰਹਿਣਾ ਜ਼ਿਆਦਾ ਚੰਗਾ ਹੁੰਦਾ ਜਿੱਥੇ ਉਹ ਲੋਕ ਵਿਚਾਰੇ ਰਹਿ ਰਹੇ ਨੇ। ਮੇਰੇ ਖਿਆਲ ਦੇ ਵਿੱਚ ਉੱਥੇ ਬਿਮਾਰੀਆਂ ਫੈਲਣਾ ਔਰ ਬੜਾ ਕੁਛ ਹੋ ਰਿਹਾ, ਪਰ ਸਰਕਾਰ ਦਾ ਧਿਆਨ ਬਿਲਕੁਲ ਇੱਕ ਇਸ ਪਾਸੇ ਨਹੀਂ। ਸਰਕਾਰ ਸਿਰਫ ਲੁੱਟਣ 'ਤੇ ਲੱਗੀ ਹੋਈ ਹੈ, ਇਸ ਤੋਂ ਇਲਾਵਾ ਸਰਕਾਰ ਨੂੰ ਹੋਰ ਕੋਈ ਕੰਮ ਨਹੀਂ ਲੁੱਟਣ ਤੋਂ ਬਿਨਾਂ। ਇਸ ਲਈ ਲੋਕਾਂ ਦੇ ਮਨਾਂ ਤੋਂ ਇਹ ਸਰਕਾਰ ਬਿਲਕੁਲ ਉਤਰ ਚੁੱਕੀ ਹੈ ਔਰ ਲੋਕਾਂ ਨੂੰ ਪਤਾ ਲੱਗ ਗਿਆ ਕਿ ਬਿਨਾਂ ਚੁਟਕਲਿਆਂ ਤੋਂ ਇਹਨਾਂ ਦੇ ਕੋਲ ਕੁਛ ਨਹੀਂ ਹੈਗਾ। ਨਾ ਇਹਨਾਂ ਨੇ ਚਾਰ ਸਾਲ ਦੇ ਸਮੇਂ ਦੌਰਾਨ ਕੁਛ ਕੀਤਾ ਅਤੇ ਨਾ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਕੁਛ ਕਰਨਾ। ਇਸ ਲਈ ਪਿਛਲੇ ਸਮੇਂ ਦੌਰਾਨ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਰਕਾਰ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਲੋਕਾਂ ਨੇ ਸਰਕਾਰ ਨੂੰ ਹਰਾ ਕੇ ਭੇਜਿਆ ਤਾਂ ਕਿ ਸਰਕਾਰ ਦੇ ਜੋ ਕੰਨ ਨੇ ਉਹ ਖੁੱਲ੍ਹ ਜਾਣ। ਇਸ ਲਈ ਲੋਕਾਂ ਦੇ ਮਨਾਂ ਤੋਂ ਉਤਰੀ ਹੋਈ ਇਹ ਸਰਕਾਰ ਹੈ, ਹਰ ਫਰੰਟ ਤੋਂ ਫੇਲ ਹੈ। ਕਿਸੇ ਪਾਸੋਂ ਵੀ ਸਰਕਾਰ ਜੋ ਹੈ ਕੋਈ ਕੰਮ ਨਹੀਂ ਕਰ ਰਹੀ ਬਿਨਾਂ ਗੱਲਾਂ ਬਾਤਾਂ ਤੋਂ ਅਤੇ ਬਿਨਾਂ ਲੁੱਟਣ ਤੋਂ।
ਪਰ ਉਹ ਤਾਂ ਕਹਿੰਦੇ ਅਸੀਂ ਕੰਮ ਬਹੁਤ ਕੀਤੇ ਨੇ, ਬਹੁਤ ਸਾਰੇ ਪੋਸਟਰ ਲੱਗੇ ਹੋਏ ਨੇ ਸੜਕਾਂ ਤੇ, ਕਹਿੰਦੇ ਅਸੀਂ ਤਾਂ ਰਾਜਪੁਰੇ ਦਾ ਵਿਕਾਸ ਹੀ ਬੜਾ ਕੀਤਾ।
ਮੈਂ ਹੀ ਬਿਨਾਂ ਪੋਸਟਰਾਂ ਤੋਂ ਮੈਂ ਕਹਿ ਰਿਹਾ, ਤੁਸੀਂ ਜਿੱਥੇ ਚਲੇ ਜਾਓ ਫਲੈਕਸਾਂ ਤੋਂ ਬਿਨਾਂ ਹੋਰ ਕੁਛ ਨਹੀਂ ਤੁਹਾਨੂੰ ਨਜ਼ਰ ਆਉਣਾ। ਕੋਈ ਐਸਾ ਖੰਭਾ ਨਹੀਂ, ਕੋਈ ਐਸਾ ਪੋਲ ਨਹੀਂ ਜਿੱਥੇ ਭਗਵੰਤ ਮਾਨ ਦੀ ਮਸ਼ਹੂਰੀ ਦੇ ਜੋ ਪੋਸਟਰ ਨੇ ਉਹ ਨਾ ਲੱਗੇ ਹੋਣ। ਕੋਈ ਐਸੀ ਦੀਵਾਰ ਨਹੀਂ ਜਿੱਥੇ ਭਗਵੰਤ ਮਾਨ ਦੀ ਮਸ਼ਹੂਰੀ ਨਾ ਹੋਈ ਹੋਵੇ। ਇਹ ਸਰਕਾਰ ਬਿਨਾਂ ਗੱਲਾਂ ਬਾਤਾਂ ਤੋਂ, ਬਿਨਾਂ ਪੋਸਟਰਾਂ ਤੋਂ ਇਹਨਾਂ ਦੇ ਕੋਲ ਕੁਛ ਨਹੀਂ ਹੈਗਾ। ਵਿਕਾਸ ਨਾਂ ਦੀ ਤੁਸੀਂ ਪੂਰਾ ਰਾਜਪੁਰਾ ਘੁੰਮ ਲਓ, ਤੁਸੀਂ ਜਾ ਕੇ ਇੱਕ ਇੱਕ ਬੱਚੇ ਤੋਂ ਪੁੱਛ ਕੇ ਦੇਖ ਲਓ ਕਿ ਤੁਹਾਨੂੰ ਕੋਈ ਸਰਪੰਚ, ਕੋਈ ਪਿੰਡ ਵਾਸੀ ਇਹ ਦੱਸ ਦੇਵੇ ਕਿ ਇਹਨਾਂ ਨੇ ਕਿਤੇ ਇੱਕ ਵੀ ਕਿਲੋ ਸੀਮੈਂਟ ਜੋ ਹੈ ਕਿਤੇ ਉਹ ਲਾਇਆ ਹੋਵੇ। ਇਸ ਲਈ ਬਿਨਾਂ ਗੱਲਾਂ ਬਾਤਾਂ ਤੋਂ, ਬਿਨਾਂ ਪੋਸਟਰਾਂ ਤੋਂ, ਬਿਨਾਂ ਫਲੈਕਸਾਂ ਤੋਂ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਸਿਰਫ ਤੁਸੀਂ ਜਿੱਥੇ ਜਾਓਗੇ ਤੁਹਾਨੂੰ ਪੋਸਟਰ ਹੀ ਨਜ਼ਰ ਆਉਣਗੇ। ਇਸ ਤੋਂ ਬਿਨਾਂ ਵਿਕਾਸ ਕਿਸੇ ਪਾਸੇ ਤੁਹਾਨੂੰ ਦਿਸਣ ਦਾ ਨਾਂ ਵੀ ਨਹੀਂ ਲੈਂਦਾ, ਨਾ ਕਿਤੇ ਕੀਤਾ ਨਾ ਕਿਤੇ ਦਿਸਣਾ ਹੈ।
ਜਿੱਦਾਂ ਗੜ੍ਹੀ ਸਾਹਿਬ ਤੁਸੀਂ ਗੱਲ ਕਰ ਰਹੇ ਹੋ ਕਿ ਬਲਾਕ ਸੰਮਤੀ ਦੇ ਵਿੱਚ ਯਾਨੀ ਉਹਨਾਂ ਨੂੰ ਕਾਫੀ ਜ਼ਿਆਦਾ ਸੀਟਾਂ ਯਾਨੀ ਮਿਲੀਆਂ ਨਹੀਂ ਹੈਗੀਆਂ, ਕਾਂਗਰਸ ਨੂੰ ਮਿਲੀਆਂ ਸੀ ਤੇ ਕਈ ਤੁਹਾਨੂੰ ਵੀ ਮਿਲੀਆਂ ਸੀ। ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਨੂੰ ਕਿੰਨੀ ਕੁ ਲੋੜ ਹੈ, ਕਿੱਦਾਂ ਪਿੰਡਾਂ ਦੇ ਵਿੱਚ ਜਾ ਰਹੇ ਹੋ ਤੁਸੀਂ ਕਿ ਲੋਕ ਆਪਣੀ ਪ੍ਰੋਬਲਮਾਂ ਤੁਹਾਨੂੰ ਦੱਸ ਰਹੇ ਨੇ? ਕਿਉਂਕਿ ਤੁਹਾਨੂੰ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਫੀ ਮੁਸ਼ੱਕਤ ਕਰਨੀ ਪੈਣੀ ਹੈ, ਕਿਉਂਕਿ ਲੋਕ ਤੁਹਾਨੂੰ ਹਲਕੇ ਦੇ ਵਿੱਚ ਪਿਆਰ ਵੀ ਬਹੁਤ ਕਰਦੇ ਨੇ। ਪਰ ਤੁਹਾਨੂੰ ਕੀ ਲੱਗਦਾ ਕਿ ਪਿੰਡਾਂ ਦੇ ਵਿੱਚ ਕਿੱਦਾਂ ਦੀ ਪ੍ਰੋਬਲਮਾਂ ਲੋਕ ਤੁਹਾਡੇ ਕੋਲ ਲੈ ਕੇ ਆ ਰਹੇ ਨੇ?
ਦੇਖੋ, ਮੈਂ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ, ਲੋਕਾਂ ਕੋਲ ਸਾਰਾ ਕੁਝ ਲੋਕਾਂ ਨੇ ਦੇਖਿਆ। ਲੋਕਾਂ ਕੋਲ ਇੱਕ ਪਹਿਲਾਂ ਰਸਤਾ ਸੀ, ਲੋਕਾਂ ਨੇ ਇਹ ਚੁਣਿਆ ਕਿ ਬਹੁਤ ਦੂਸਰੀਆਂ ਪਾਰਟੀਆਂ ਨੇ ਗੱਲਾਂ ਕੀਤੀਆਂ ਨੇ ਔਰ ਜਿਸ ਤਰ੍ਹਾਂ ਦੀ ਭਗਵੰਤ ਮਾਨ ਗੱਲਾਂ ਕਰਦਾ ਸੀ ਕਿ ਮੈਂ ਇੱਕ ਸਧਾਰਨ ਪਰਿਵਾਰ ਦਾ ਬੱਚਾ ਤੇ ਮੈਂ ਤੁਹਾਡੇ ਵਿੱਚੋਂ ਆ, ਔਰ ਜੋ ਕੁਝ ਉਸਨੇ ਕਿਹਾ ਸੀ ਲੋਕਾਂ ਨੇ ਭਰੋਸਾ ਕਰ ਲਿਆ। ਪਹਿਲਾਂ ਕਾਂਗਰਸ ਨੇ ਇਸੇ ਤਰ੍ਹਾਂ ਕੀਤਾ ਸੀ, ਕੈਪਟਨ ਅਮਰਿੰਦਰ ਸਿੰਘ ਨੇ ਗੁਰਬਾਣੀ ਦਾ ਪਵਿੱਤਰ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਲੋਕ ਉਦੋਂ ਵੀ ਗੱਲਾਂ ਵਿੱਚ ਆ ਗਏ ਕਿ ਪਤਾ ਨਹੀਂ ਇਸ ਨੇ ਕਰਜ਼ਾ ਮਾਫ ਕਰ ਦੇਣਾ, ਬਹੁਤ ਕੁਝ ਉਸਨੇ ਕਿਹਾ ਸੀ, ਪਰ ਪੰਜ ਸਾਲ ਉਹ ਮਹਿਲਾਂ ਵਿੱਚੋਂ ਬਾਹਰ ਨਹੀਂ ਨਿਕਲਿਆ। ਔਰ ਇੱਥੇ ਕਾਂਗਰਸ ਨੇ ਜਿਸ ਤਰ੍ਹਾਂ ਲੁੱਟਿਆ, ਔਰ ਜੇ ਮੈਂ ਰਾਜਪੁਰੇ ਦੀ ਗੱਲ ਕਰਾਂ, ਰਾਜਪੁਰੇ ਦੇ ਵਿੱਚ ਹਰਦਿਆਲ ਸਿੰਘ ਕੰਬੋਜ ਜਦੋਂ ਕਾਂਗਰਸ ਦਾ ਰਾਜ ਸੀ, ਜਿੰਨੀ ਗੁੰਡਾਗਰਦੀ ਉਸ ਨੇ ਕੀਤੀ ਹੈ, ਮੇਰੇ ਖਿਆਲ ਦੇ ਵਿੱਚ ਸੱਤਰ ਸਾਲ ਦੇ ਵਿੱਚ ਸਾਰੇ ਰਿਕਾਰਡ ਉਸਨੇ ਤੋੜ ਦਿੱਤੇ ਨੇ, ਚਾਹੇ ਪੰਚਾਇਤਾਂ ਸੀ, ਬਲਾਕ ਸੰਮਤੀ, ਐਮ ਸੀ ਦੀ ਚੋਣਾਂ, ਔਰ ਆਪਣੇ ਪੁੱਤਰ ਨੂੰ ਗੁੰਡਾ ਬਣਾ ਕੇ ਉਸ ਤੋਂ ਪੂਰੀ ਜੋ ਗੁੰਡਾਗਰਦੀ ਹੈ ਇਸਨੇ ਕਰਵਾਈ ਹੈ, ਲੋਕਾਂ ਦੇ ਚਪੇੜਾਂ ਤੱਕ ਮਰਵਾਈਆਂ ਨੇ। ਔਰ ਗੁੰਡਾਗਰਦੀ ਕਰਕੇ ਕਿਸੇ ਨੂੰ ਬੋਲਣ ਦਾ ਵੀ ਅਧਿਕਾਰ ਨਹੀਂ ਸੀ ਕਿ ਇਹਨਾਂ ਦੇ ਬਰਖਲਾਫ ਕੁਝ ਬੋਲੇ। ਔਰ ਲੋਕ ਉਦੋਂ ਲੋਕਾਂ ਨੇ ਇਹ ਦੇਖਿਆ ਵੀ ਸ਼ਾਇਦ ਨੀਨਾ ਮਿੱਤਲ ਨੂੰ ਲਿਆਵਾਂਗੇ ਕੋਈ ਸਾਡਾ ਸੁਧਾਰ ਹੋ ਜਾਏਗਾ, ਪਰ ਨੀਨਾ ਮਿੱਤਲ ਤੋਂ ਵੀ ਲੋਕ ਬੁਰੀ ਤਰ੍ਹਾਂ ਅੱਕ ਚੁੱਕੇ ਨੇ। ਹੁਣ ਲੋਕਾਂ ਨੂੰ ਇੱਕੋ ਰਸਤਾ ਦਿਖ ਰਿਹਾ, ਸ਼੍ਰੋਮਣੀ ਅਕਾਲੀ ਦਲ। ਔਰ ਲੋਕਾਂ ਦੀ ਹਮੇਸ਼ਾ ਇੱਕੋ ਗੱਲ ਰਹਿੰਦੀ ਸੀ, ਇੱਕ ਉਲਾਂਭਾ ਰਹਿੰਦਾ ਸੀ ਕਿ ਇੱਥੋਂ ਦੇ ਜੰਮ ਪਲ ਨੂੰ ਮੌਕਾ ਨਹੀਂ ਮਿਲਦਾ। ਇੱਥੇ ਰਾਜ ਖੁਰਾਨੇ ਤੋਂ ਬਾਅਦ ਔਰ ਮੈਂ ਕਹਿ ਸਕਦਾ ਹਰਬੰਸ ਲਾਲ ਤੋਂ ਬਾਅਦ ਕਿਸੇ ਇਲਾਕੇ ਦੇ ਜੰਮਪਲ ਨੂੰ ਇੱਥੋਂ ਟਿਕਟ ਨਹੀਂ ਮਿਲੀ, ਸਾਰੇ ਹੀ ਬਾਹਰ ਤੇ। ਹਰਦਿਆਲ ਸਿੰਘ ਕੰਬੋਜ ਵੀ ਬਾਹਰ ਦਾ ਹੈ, ਨੈਨਾ ਮਿੱਤਲ ਵੀ ਬਾਹਰ ਤੋਂ ਹੈ, ਜਿੰਨੇ ਵੀ ਆਉਂਦੇ ਰਹੇ ਨੇ ਸਾਰੇ ਬਾਹਰ ਤੋਂ ਆਉਂਦੇ ਰਹੇ ਨੇ। ਪਿਛਲੇ ਸਮੇਂ ਦੌਰਾਨ ਇੱਥੇ ਚਰਨਜੀਤ ਸਿੰਘ ਬਰਾੜ ਆਇਆ, ਉਦੋਂ ਵੀ ਲੋਕਾਂ ਦਾ ਇਹੀ ਅਲਾਂਭਾ ਸੀ ਕਿ ਬਾਹਰਲੇ ਆਏ ਨੇ। ਮੈਂ ਇਸ ਹਲਕੇ ਦਾ ਜੰਮਪਲ ਹਾਂ, ਇੱਥੇ ਜੰਮਿਆ, ਇੱਥੇ ਖੇਡਿਆ, ਇੱਥੇ ਵੱਡੇ ਹੋਏ ਹਾਂ ਔਰ ਇੱਥੇ ਹੀ ਜ਼ਿੰਦਗੀ ਬਿਤਾ ਕੇ ਇੱਥੇ ਹੀ ਮਰ ਜਾਣਾ, ਕਿਉਂਕਿ ਸਾਡਾ ਆਪਣਾ ਹਲਕਾ, ਸਾਨੂੰ ਆਪਣੇ ਹਲਕੇ ਨਾਲ ਪਿਆਰ ਹੈ ਔਰ ਲੋਕ ਬਹੁਤ ਪਿਆਰ ਕਰਦੇ ਨੇ। ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦੇਣ ਦੇ ਲਈ ਬਹੁਤ ਕਾਹਲੇ ਨੇ। ਲੋਕਾਂ ਨੂੰ ਇੱਕੋ ਭਰੋਸਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਪੰਜਾਬ ਨੂੰ ਜੇ ਬਚਾ ਸਕਦਾ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਬਚਾ ਸਕਦਾ, ਕਿਉਂਕਿ ਪੰਜਾਬ ਪਹਿਲੇ ਨੰਬਰਾਂ ਤੇ ਸੂਬਾ ਸੀ, ਅੱਜ ਪਛੜ ਕੇ ਦੇਸ਼ ਦੇ ਪਛੜੇ ਹੋਏ ਸੂਬਿਆਂ ਦੇ ਵਿੱਚ ਜੋ ਪੰਜਾਬ ਹੈ ਚਲਿਆ ਗਿਆ, ਪੰਜਾਬ ਬੁਰੀ ਤਰ੍ਹਾਂ ਪਛੜ ਕੇ ਰਹਿ ਗਿਆ ਔਰ ਲੋਕਾਂ ਨੂੰ ਇੱਕੋ ਆਸ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਬਹੁਤ ਵੱਡਾ ਵਿਕਾਸ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਉਸ ਸਮੇਂ ਹੋਏ ਨੇ। ਅੱਜ ਜੋ ਵੀ ਪੰਜਾਬ ਦੇ ਵਿੱਚ ਹੈ, ਉਹ ਚਾਹੇ ਏਅਰਪੋਰਟ ਬਣੇ ਨੇ, ਚਾਹੇ ਥਰਮਲ ਪਲਾਂਟ ਬਣੇ ਨੇ, ਜੋ ਕੁਝ ਵੀ ਹੋਇਆ ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਇਆ। ਹਰ ਧਰਮ ਦਾ ਜਿੱਥੇ ਵੀ ਕੋਈ ਧਾਰਮਿਕ ਸਥਾਨ ਸੀ, ਚਾਹੇ ਸ੍ਰੀ ਹਰਿਮੰਦਰ ਸਾਹਿਬ ਦਾ ਚੌਗਿਰਦਾ ਬਣਿਆ, ਉੱਥੇ ਭਗਵਾਨ ਬਾਲਮੀਕ, ਗੁਰੂ ਰਵਿਦਾਸ ਜੀ, ਸਾਰੇ ਜਿੰਨੇ ਵੀ ਧਾਰਮਿਕ ਸਥਾਨ ਸੀ ਉੱਥੇ ਸਾਰਿਆਂ ਦਾ ਜੋ ਸਰ ਪ੍ਰਕਾਸ਼ ਸਿੰਘ ਬਾਦਲ ਨੇ ਵੱਡੇ ਪੱਧਰ ਤੇ ਪੈਸੇ ਦੇ ਕੇ ਉਹਨਾਂ ਦਾ ਜੋ ਵਿਕਾਸ ਸੀ ਉਹ ਕਰਵਾਇਆ ਸੀ। ਔਰ ਹਰ ਧਰਮ ਨੂੰ, ਹਰ ਜਾਤ ਨੂੰ, ਹਰ ਮਜ਼ਹਬ ਨੂੰ, ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਮੁਲਾਜ਼ਮ ਨੂੰ, ਹਰ ਕਿਸੇ ਦੀ ਸੁਣਵਾਈ ਹੁੰਦੀ ਸੀ। ਅੱਜ ਜੋ ਵੀ ਗੱਲਾਂ ਹੋ ਰਹੀਆਂ ਨੇ, ਚਾਹੇ ਆਟਾ ਦਾਲ ਦੀ ਸਕੀਮ ਹੈ, ਬਿਜਲੀ ਦਾ ਬਿੱਲ ਮਾਫ ਹੈ ਗਰੀਬਾਂ ਨੂੰ, ਚਾਹੇ ਕਿਸਾਨਾਂ ਦਾ ਬਿੱਲ ਮਾਫ ਸੀ, ਇਹ ਸਾਰੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਲਿਆਂਦੀਆਂ ਹੋਈਆਂ ਸੀ। ਸਗੋਂ ਸਾਨੂੰ ਦੁੱਖ ਹੈ ਕਿ ਬਹੁਤ ਸਾਰੀਆਂ ਸਾਡੀਆਂ ਸਕੀਮਾਂ ਸਰਕਾਰ ਨੇ ਪਹਿਲਾਂ ਕਾਂਗਰਸ ਨੇ ਰਹਿੰਦੀਆਂ ਖੂੰਹਦੀਆਂ ਆਮ ਆਦਮੀ ਪਾਰਟੀ ਨੇ ਖਤਮ ਕਰ ਦਿੱਤੀਆਂ ਨੇ। ਇਸ ਲਈ ਲੋਕਾਂ ਨੂੰ ਅੱਜ ਫੇਰ ਇੱਕੋ ਵਿਸ਼ਵਾਸ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣੀ ਬਹੁਤ ਜ਼ਰੂਰੀ ਹੈ। ਔਰ ਰਾਜਪੁਰੇ ਦੇ ਲੋਕਾਂ ਨੂੰ ਮੇਰੀ ਬੇਨਤੀ ਵੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਾਂ ਆਓ ਸਾਰੇ ਇਕੱਠੇ ਹੋਈਏ, ਆਪਾਂ ਇਸ ਹਲਕੇ ਦੇ ਨਾਲ ਸਾਡਾ ਲਗਾਓ ਹੈ, ਸਾਡਾ ਆਪਣਾ ਹਲਕਾ ਹੈ ਔਰ ਇਸ ਲਈ ਅਸੀਂ ਇਕੱਠੇ ਹੋ ਕੇ ਇੱਥੋਂ ਜੋ ਹੈ ਇਹਨਾਂ ਬਾਹਰਲਿਆਂ ਨੂੰ ਭਜਾ ਕੇ ਇੱਥੋਂ ਦੇ ਜੰਮਪਲ, ਮੈਂ ਤੁਹਾਡਾ ਆਪਣਾ ਤੁਹਾਡਾ ਭਰਾ ਆ, ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨੇ ਨੇ। ਇਸ ਲਈ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਔਰ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਥੇ ਪੰਜਾਬ ਦੇ ਵਿੱਚ ਸਰਕਾਰ ਬਣਾਏਗਾ, ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨਗੇ, ਹਰ ਬੰਦੇ ਦੀ ਇੱਛਾ ਹੈ।
ਗੜ੍ਹੀ ਸਾਹਿਬ, ਇਹ ਤਾਂ ਗੱਲ ਸੱਚੀ ਤੁਸੀਂ ਆਖੀ, ਇਸ 'ਚੋਂ ਕੋਈ ਦੋਹਰਾਏ ਨਹੀਂ ਕਿ ਜੋ ਵੀ ਸੜਕਾਂ ਬਣੀਆਂ ਨੇ, ਥਰਮਲ ਪਲਾਂਟ ਬਣਿਆ, ਹੋਰ ਬਹੁਤ ਕੁਝ ਬਣਿਆ, ਇਸ 'ਚੋਂ ਸਭ ਜਾਣਦੇ ਨੇ, ਗੱਲ ਸਹੀ ਹੈ। ਦੋ ਮਿੰਟ ਤੁਹਾਡੇ ਹੋਰ ਲਵਾਂਗੇ। ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਬਿਕਰਮ ਸਿੰਘ ਮਜੀਠੀਆ ਜੀ ਬਾਹਰ ਆਏ ਨੇ, ਚਿੱਟੀ ਦਾੜੀ ਤੇ ਮੁੱਛਾਂ ਨੂੰ ਤਾ ਤੇ ਕਾਲਾ ਚਸ਼ਮਾ ਲਾਇਆ ਹੋਇਆ, ਤੇ ਉਹਨਾਂ ਨੇ ਮਾਨ ਸਾਹਿਬ ਨੂੰ ਇੱਕ ਗੱਲ ਆਖੀ ਹੈ, ਕਹਿੰਦੇ ਕਿ ਕਿ ਮੈਂ ਤਾਂ ਬੈਂਗਣਾਂ ਵਾਲੀ ਸਬਜ਼ੀ ਖਾ ਕੇ ਸਾਰ ਲਈ, ਅਬ ਤੇਰਾ ਕਿਆ ਹੋਗਾ ਸਾਂਬਾ। ਤੁਹਾਨੂੰ ਕੀ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆਉਣ ਨਾਲ ਹੋਰ ਕਿੰਨੀ ਕੁ ਮਜ਼ਬੂਤ ਹੋ ਗਈ ਹੈ ਪਾਰਟੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨਾ ਤਾਂ ਜੇਲ੍ਹਾਂ ਤੋਂ ਡਰਦਾ, ਨਾ ਸ਼੍ਰੋਮਣੀ ਅਕਾਲੀ ਦਲ ਕਿਸੇ ਨੂੰ ਡਰਾਉਂਦਾ ਤੇ ਨਾ ਕਿਸੇ ਤੋਂ ਡਰਦਾ ਹੈ। ਸਾਹਿਬ ਬਿਕਰਮ ਸਿੰਘ ਮਜੀਠੀਆ ਪਹਿਲਾਂ ਤੋਂ ਹੀ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਭਗਵੰਤ ਮਾਨ ਨੂੰ ਸਮੇਂ ਦਰ ਸਮੇਂ ਜੋ ਵੀ ਕਮੀਆਂ ਕਮਜ਼ੋਰੀਆਂ ਸਨ, ਉਹ ਉਹਨਾਂ ਦੇ ਲਈ ਹਮੇਸ਼ਾ ਉਹਨਾਂ ਨੂੰ ਅਗਾਹ ਕਰਾਉਂਦਾ ਰਿਹਾ ਔਰ ਸਰਕਾਰ ਨੂੰ ਇਸੇ ਗੱਲ ਤੋਂ ਚਿੜ ਸੀ ਕਿ ਇਹ ਸਾਡੀਆਂ ਕਮੀਆਂ ਕੱਢ ਕੇ ਲੋਕਾਂ ਦੇ ਵਿੱਚ ਉਜਾਗਰ ਕਰਦਾ, ਔਰ ਇਹਨਾਂ ਨੂੰ ਇਹ ਸੀ ਕਿ ਸਾਹਿਬ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਉਹਨਾਂ ਨੂੰ ਡਰਾ ਲਵਾਂਗੇ। ਤੁਸੀਂ ਦੇਖਿਆ ਹੋਣਾ ਕਿ ਜ਼ਮਾਨਤ ਤੋਂ ਥੋੜ੍ਹੇ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਦੇ ਲਈ ਗਏ ਸੀ ਔਰ ਉੱਥੋਂ ਉਹਨਾਂ ਨੇ ਇੱਕ ਸੁਨੇਹਾ ਭੇਜਿਆ ਸੀ ਕਿ ਮੇਰਾ ਬਾਹਰ ਜਾ ਕੇ ਪੱਤਰਕਾਰਾਂ ਰਾਹੀਂ ਲੋਕਾਂ ਨੂੰ ਇੱਕ ਸੁਨੇਹਾ ਦੇ ਦਿਓ, ਸਰਕਾਰ ਤੱਕ ਪਹੁੰਚਦਾ ਕਰ ਦਿਓ ਕਿ ਸਾਹਿਬ ਬਿਕਰਮ ਸਿੰਘ ਮਜੀਠੀਆ ਤੇ ਜੋ ਵੀ ਕੋਈ ਹੋਰ ਕਰਨਾ ਹੈ ਤੁਸੀਂ ਕਰ ਲਓ, ਨਾ ਮੈਂ ਜੇਲ੍ਹਾਂ ਤੋਂ ਡਰਦਾ ਤੇ ਨਾ ਮੈਂ ਡਰਨਾ ਹੈ ਔਰ ਮੈਂ ਸੱਚ ਕਹਿਣ ਤੋਂ ਕਦੇ ਪਿੱਛੇ ਨਹੀਂ ਹਟਣਾ। ਉਹ ਬਾਹਰ ਆਏ ਨੇ, ਉਹਨਾਂ ਨੇ ਆ ਕੇ ਸਰਕਾਰ ਨੂੰ ਔਰ ਭਗਵੰਤ ਮਾਨ ਨੂੰ ਫਿਰ ਚੈਲੰਜ ਕੀਤਾ ਕਿ ਮੈਂ ਬਾਹਰ ਆਇਆ ਔਰ ਸੱਚ ਕਹਿਣ ਤੋਂ ਮੈਂ ਕਦੇ ਪਿੱਛੇ ਨਹੀਂ ਹਟਣਾ। ਔਰ ਉਹਨਾਂ ਦੇ ਆਉਣ ਦੇ ਨਾਲ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਅਕਾਲੀ ਵਰਕਰ ਪਹੁੰਚੇ ਹੋਏ ਸੀ ਔਰ ਜੈਕਾਰਿਆਂ ਦੀ ਗੂੰਜ ਦੇ ਵਿੱਚ ਢੋਲ ਢਮਾਕਿਆਂ ਦੇ ਨਾਲ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਜੋ ਹੈ ਲੋਕਾਂ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਕੀਤਾ ਔਰ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਇਸ ਦੇ ਆਉਣ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਰ ਜੋ ਹੈ ਉਹ ਮਜ਼ਬੂਤ ਮਜ਼ਬੂਤੀ ਵੱਲ ਜਾ ਰਿਹਾ ਹੈ। ਇਸ ਲਈ ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੀਡਰ ਜੋ ਨੇ ਉਹ ਚੜ੍ਹਦੀ ਕਲਾ ਨਾਲ ਇੱਥੇ ਸਰਕਾਰ ਲਿਆਉਣ ਦੇ ਲਈ ਪੰਜਾਬ ਦੇ ਵਿੱਚ ਕੰਮ ਕਰਨਗੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੋ ਹੈ ਪੰਜਾਬ ਦੇ ਵਿੱਚ ਆਉਣਾ ਬਿਲਕੁਲ ਲਗਭਗ ਤੈਅ ਹੋ ਚੁੱਕਿਆ ਹੈ, ਕਿਉਂਕਿ ਲੋਕਾਂ ਦੇ ਮਨਾਂ ਦੀ ਆਵਾਜ਼ ਹੈ।
ਗੜ੍ਹੀ ਸਾਹਿਬ, ਅੱਜ ਦੇਖਿਆ ਜਾਂਦਾ ਕਿ ਪੰਜਾਬ ਦੇ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ, ਯਾਨੀ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਤੇ ਯਾਨੀ ਜੇ ਆਪਾਂ ਗੱਲ ਕਰੀਏ ਡੀਜੀਪੀ ਸਾਹਿਬ ਦੀ, ਉਹ ਕਹਿੰਦੇ ਕਿ ਅਸੀਂ ਗੈਂਗ ਵਾਰ ਖਤਮ ਕਰ ਰਹੇ ਹਾਂ ਤੇ ਗੈਂਗਸਟਰਾਂ ਨੂੰ ਵੀ ਚੱਕ ਰਹੇ ਨੇ ਤੇ ਮਾਰ ਰਹੇ ਨੇ। ਅੱਜ ਲਗਾਤਾਰ ਹੀ ਆਪਾਂ ਜੇ ਗੈਂਗਵਾਰ ਦੀ ਗੱਲ ਕਰ ਲਈਏ, ਜਲੰਧਰ ਦੇ ਵਿੱਚ ਹੁਣ ਆਪ ਲੀਡਰ ਦਾ ਕਤਲ ਹੋਇਆ ਤੇ ਇੱਕ ਸਰਪੰਚ ਦਾ ਕਤਲ ਹੋਇਆ ਸੀ। ਹੁਣ ਮੋਹਾਲੀ ਦੀ ਗੱਲ ਕਰ ਲਈਏ ਤਾਂ ਐਸਐਸਪੀ ਕੰਪਲੈਕਸ ਦੇ ਬਾਹਰ ਵੀ ਕਤਲ ਹੋਇਆ। ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਸੇ ਉਹ ਕਹਿ ਰਹੇ ਨੇ ਕਿ ਅਸੀਂ ਸਭ ਕੁਝ ਖਤਮ ਕਰਤਾ ਜਾਂ ਗੈਂਗਵਾਰ ਖਤਮ ਕਰ ਰਹੇ ਹਾਂ, ਪਰ ਅੱਜ ਸਰੇਆਮ ਸੜਕਾਂ ਤੇ ਯੂਪੀ ਬਿਹਾਰ ਬਣਿਆ ਹੋਇਆ, ਜੋ ਹਾਲਾਤ ਪੰਜਾਬ ਦੇ ਬਣੇ ਹੋਏ, ਕਦੇ ਦੇਖਿਆ ਇਦਾਂ ਦੇ ਹਾਲਾਤ?
ਦੇਖੋ, ਅੱਜ ਮਾਹੌਲ ਇੰਨਾ ਖਰਾਬ ਹੈ ਕਿ ਹਰ ਬੰਦਾ ਜਦੋਂ ਬਾਹਰ ਨਿਕਲਦਾ ਹੈ ਨਾ, ਉਹ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦਾ ਹੈ। ਅੱਜ ਬਾਹਰ ਨਿਕਲਣ ਲੱਗਿਆਂ ਹਰ ਬੰਦੇ ਨੂੰ ਡਰ ਲੱਗਦਾ। ਕੋਈ ਧੀ ਭੈਣ ਕੋਈ ਗਹਿਣੇ ਪਾ ਕੇ ਨਹੀਂ ਜਾ ਸਕਦੀ। ਥਾਂ ਥਾਂ ਤੇ ਲੁੱਟ ਖੋਹ ਹੋ ਰਹੀ ਹੈ ਔਰ ਕਿਸੇ ਦਾ ਕੋਈ ਪਤਾ ਨਹੀਂ, ਵਿਆਹ ਸ਼ਾਦੀਆਂ ਦੇ ਵਿੱਚ ਕਿਸੇ ਨੂੰ ਮਾਰ ਰਹੇ ਨੇ। ਐਸਐਸਪੀ ਦਫ਼ਤਰ ਦੇ ਅੱਗੇ, ਜਿਸ ਤਰ੍ਹਾਂ ਤੁਸੀਂ ਦੱਸਿਆ, ਜਿੱਥੋਂ ਲੋਕ ਇਨਸਾਫ ਲੈਣ ਜਾਂਦੇ ਨੇ, ਜਿੱਥੋਂ ਲੋਕ ਆਪਣੀ ਸੁਰੱਖਿਆ ਲਈ ਉਸ ਦਫ਼ਤਰ ਦੇ ਵਿੱਚ ਜਾਂਦੇ ਨੇ, ਉਸ ਦਫ਼ਤਰ ਦੇ ਸਾਹਮਣੇ ਉੱਥੇ ਨੌਜਵਾਨ ਦਾ ਕਤਲ ਕੀਤਾ ਗਿਆ। ਅੱਜ ਪੰਜਾਬ ਦੇ ਐਸੇ ਹਾਲਾਤ ਖਰਾਬ ਹੋ ਗਏ ਨੇ ਕਿ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਜੋ ਸੇਫ ਹੈ ਉਹ ਮਹਿਸੂਸ ਨਹੀਂ ਕਰਦਾ। ਇੰਨੇ ਮਾਹੌਲ ਖਰਾਬ ਹੋ ਚੁੱਕੇ ਹੈ। ਅੱਜ ਦੇਖ ਰਹੇ ਹਾਂ ਕਿ ਲੋਕ ਜਿਸ ਤਰ੍ਹਾਂ ਪਟਾਕਿਆਂ ਦੀ ਤਰ੍ਹਾਂ ਅਸਲਾ ਲਈ ਫਿਰਦੇ ਨੇ, ਇਹ ਸਾਨੂੰ ਸਮਝ ਨਹੀਂ ਆ ਰਹੀ ਕਿ ਕਿੱਥੋਂ ਇੰਨਾ ਅਸਲਾ ਆ ਰਿਹਾ। ਸਰਕਾਰ ਬੇਕਸੂਰਾਂ ਲੋਕਾਂ ਨੂੰ, ਨੌਜਵਾਨਾਂ ਨੂੰ ਗੋਲੀਆਂ ਮਾਰ ਕੇ, ਉਹਨਾਂ ਨੂੰ ਗੈਂਗਸਟਰ ਦਾ ਨਾਂ ਦੇ ਕੇ ਉਹਨਾਂ ਨੌਜਵਾਨਾਂ ਤੇ ਤਸ਼ੱਦਦ ਕਰ ਰਹੀ ਹੈ ਔਰ ਸਰਕਾਰ ਸੁਰੱਖਿਆ ਦੇ ਮਾਮਲੇ ਤੇ ਬਿਲਕੁਲ ਫੇਲ ਹੋ ਚੁੱਕੀ ਹੈ ਔਰ ਜ਼ੀਰੋ ਨੰਬਰ ਜੇ ਮੈਂ ਕਹਿ ਸਕਦਾ ਉਹਨਾਂ ਨੂੰ ਦੇਣਾ ਹੋਵੇ ਤਾਂ ਬਿਲਕੁਲ ਜ਼ੀਰੋ ਨੰਬਰ ਉਹਨਾਂ ਨੂੰ ਮਿਲਦਾ। ਅੱਜ ਹਰ ਵਿਅਕਤੀ ਬਾਹਰ ਨਿਕਲਣ ਲੱਗਿਆਂ ਡਰ ਕੇ ਜਾਂਦਾ ਕਿ ਪਤਾ ਨਹੀਂ ਵਾਪਸ ਆਉਣਾ ਹੈ ਕਿ ਨਹੀਂ ਆਉਣਾ। ਇਹ ਪੰਜਾਬ ਦੇ ਹਾਲਾਤ ਇਸ ਸਰਕਾਰ ਨੇ ਬਣਾ ਦਿੱਤੇ ਨੇ। ਹਰ ਫਰੰਟ ਤੋਂ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਹਰ ਫਰੰਟ ਤੋਂ ਫੇਲ ਹੈ। ਨਾ ਲੋਕਾਂ ਨੂੰ ਵਿਕਾਸ ਦਾ ਕੋਈ ਦੇ ਸਕੀ ਹੈ ਔਰ ਨਾ ਹੀ ਲੋਕਾਂ ਨੂੰ ਸੁਰੱਖਿਅਤ ਜੋ ਹੈ ਉਹ ਲੋਕ ਇੱਥੇ ਰਹਿ ਰਹੇ ਨੇ। ਹਰ ਵਿਅਕਤੀ ਅਸੁਰੱਖਿਅਤ ਮਹਿਸੂਸ ਆਪਣੇ ਆਪ ਨੂੰ ਕਰਦਾ ਔਰ ਕੋਈ ਇੱਥੇ ਸੇਫ ਨਹੀਂ। ਇਹ ਕਿਸੇ ਨੂੰ ਪਤਾ ਨਹੀਂ ਕਿ ਜਾਣ ਲੱਗਿਆ ਘਰ ਵਾਪਸ ਆਉਣਾ ਕਿ ਨਹੀਂ ਆਉਣਾ। ਐਸਾ ਪੰਜਾਬ ਦਾ ਮਾਹੌਲ ਬਣਾ ਦਿੱਤਾ।
ਗੜ੍ਹੀ ਸਾਹਿਬ, ਲਾਸਟ ਸਵਾਲ ਲਵਾਂਗੇ। ਜਿਸ ਤਰ੍ਹਾਂ ਦੇਖਿਆ ਜਾਂਦਾ ਹੈ, ਰਵਨੀਤ ਸਿੰਘ ਬਿੱਟੂ ਅਤੇ ਰਾਹੁਲ ਗਾਂਧੀ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਯਾਨੀ ਰਾਹੁਲ ਗਾਂਧੀ ਉਹਨਾਂ ਨੂੰ ਗੱਦਾਰ ਦੱਸ ਰਹੇ ਨੇ ਤੇ ਉਹ ਜਿਹੜੇ ਰਵਨੀਤ ਸਿੰਘ ਬਿੱਟੂ ਨੇ ਉਹ ਇਹ ਗੱਲ ਕਰ ਰਹੇ ਨੇ, ਕਹਿੰਦੇ ਦੇਸ਼ ਦੇ ਗੱਦਾਰ। ਕਿਸ ਤਰ੍ਹਾਂ ਉਹ ਦੇਖਦੇ ਹੋ ਕਿ ਦਸਤਾਰ ਨੂੰ ਟਾਰਗੇਟ ਕੀਤਾ ਜਾਂਦਾ ਹੈ ਪੋਲਿਟਿਕਸ ਦੇ ਵਿੱਚ, ਜਾਂ ਤਾਂ ਫਿਰ ਕਹਿੰਦੇ ਬੇਅਦਬੀਆਂ ਨੂੰ ਕੀਤਾ ਜਾਂਦਾ, ਜਾਂ ਫਿਰ ਜਾਤੀਵਾਦ ਨੂੰ ਲੈ ਕੇ ਅੱਗੇ ਬੜਾਵਾ ਦਿੱਤਾ ਜਾਂਦਾ? ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਤੁਸੀਂ?
ਦੇਖੋ, ਕਾਂਗਰਸ ਦਾ ਪਹਿਲਾਂ ਦਾ ਹੀ ਆਪਾਂ ਦੇਖਿਆ ਕਿ ਕਾਂਗਰਸ ਸਿੱਖਾਂ ਦੀ ਦੁਸ਼ਮਣ ਹੈ ਔਰ ਹਮੇਸ਼ਾ ਸਿੱਖਾਂ ਤੇ ਇਹਨਾਂ ਨੇ ਤਸ਼ੱਦਦ ਕੀਤੇ ਨੇ, ਸਾਡੇ ਹਰਮੰਦਰ ਸਾਹਿਬ ਨੂੰ ਢਾਹ ਢੇਰੀ ਕੀਤਾ ਹੈ। ਔਰ ਇਹ ਜੋ ਗੱਲ ਹੈ, ਇਹ ਰਾਜਨੀਤਿਕ ਇਹਨਾਂ ਦੀ ਲੜਾਈ ਹੈ। ਮੈਂ ਤਾਂ ਕਹਿ ਸਕਦਾ ਕਿ ਦੋਹੇ ਇੱਕ ਸਿੱਕੇ ਦੇ ਦੋਹੇ ਪਹਿਲੂ ਨੇ ਔਰ ਦੋਨੋਂ ਇੱਕ ਦੂਸਰੇ ਇਹਨਾਂ ਦੀ ਰਾਜਨੀਤਿਕ ਲੜਾਈਆਂ ਨੇ। ਔਰ ਜੇ ਇਸ ਮੁੱਦੇ ਤੇ ਅਸੀਂ ਗੱਲ ਕਹੀਏ, ਦਸਤਾਰ ਨੂੰ ਕਹਿ ਕੇ ਇਹ ਇਹਨਾਂ ਦੀ ਆਪਣੀ ਲੜਾਈ ਹੈ, ਇਸ ਨੂੰ ਰਾਜਨੀਤੀ ਵੱਲ ਜਿੱਧਰ ਮਰਜ਼ੀ ਕੋਈ ਮੋੜ ਦੇਵੇ। ਪਰ ਕਾਂਗਰਸ ਦੇ ਇਸ ਪੱਖ ਤੋਂ ਨਹੀਂ, ਮੈਂ ਦੂਸਰੇ ਪੱਖ ਤੋਂ ਕਹਿਣਾ ਕਿ ਕਾਂਗਰਸ ਤਾਂ ਹਮੇਸ਼ਾ ਸਿੱਖਾਂ ਦੇ ਨਾਲ, ਪੰਜਾਬੀਆਂ ਦੇ ਨਾਲ ਉਹਨਾਂ ਨੇ ਵੈਰ ਵਿਰੋਧ ਕਮਾਇਆ ਹੈ ਔਰ ਸਾਨੂੰ ਕਿਸੇ ਤੋਂ ਵੀ ਪੰਜਾਬ ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ ਕਿਸੇ ਵੀ ਪਾਰਟੀ ਤੋਂ, ਜੋ ਸੈਂਟਰ ਦੀ ਪਾਰਟੀ ਹੈ, ਕਿਸੇ ਤੋਂ ਵੀ ਇਨਸਾਫ ਦਾ ਸਾਨੂੰ ਕਦੇ ਕੋਈ ਜੋ ਮੌਕਾ ਨਹੀਂ ਮਿਲਿਆ। ਕਾਂਗਰਸ ਨੇ ਵੀ ਬਹੁਤ ਵੱਡਾ ਸਿੱਖਾਂ ਦੇ ਨਾਲ ਧਰੋਹ ਕੀਤਾ, ਬੜੇ ਵੱਡੇ ਜ਼ੁਲਮ ਕੀਤੇ ਨੇ। ਸਾਨੂੰ ਆਸ ਸੀ, ਸਾਡੇ ਬੰਦੀ ਸਿੰਘ ਅੱਜ ਅੰਦਰ ਬੈਠੇ ਨੇ, ਕਿਸੇ ਪੱਖ ਤੋਂ ਕੋਈ ਸੁਣਵਾਈ ਨਹੀਂ ਕਰ ਰਿਹਾ। ਇਸ ਤਰ੍ਹਾਂ ਲੱਗਦਾ ਕਿ ਇਸ ਦੇਸ਼ ਦੇ ਵਿੱਚ ਬੇਗਾਨਗੀ ਦਾ ਜੋ ਅਹਿਸਾਸ ਹੈ ਸਾਨੂੰ ਕਰਵਾਇਆ ਜਾ ਰਿਹਾ। ਇਸ ਤਰ੍ਹਾਂ ਲੱਗਦਾ ਜਿਵੇਂ ਦੂਸਰਿਆਂ ਲਈ ਇਸ ਦੇਸ਼ ਦੇ ਵਿੱਚ ਕਾਨੂੰਨ ਹੋਰ ਹੈ, ਸਿੱਖਾਂ ਲਈ ਹੋਰ ਹੈ। ਇਸ ਲਈ ਸਾਡੇ ਵਾਸਤੇ ਦੋਨੋਂ ਪਾਰਟੀਆਂ, ਕਾਂਗਰਸ ਵੀ ਉਹੀ ਹੈ ਤੇ ਭਾਰਤੀ ਜਨਤਾ ਪਾਰਟੀ ਵੀ ਉਹੀ ਹੈ ਸਿੱਖਾਂ ਲਈ। ਦੋਨਾਂ ਨੂੰ ਜੋ ਹੈ ਅਸੀਂ ਕਦੇ ਇਹਨਾਂ ਤੋਂ ਇਨਸਾਫ ਦੀ ਕਿਸੇ ਤਰ੍ਹਾਂ ਕੋਈ ਆਸ ਨਹੀਂ ਰੱਖ ਸਕਦੇ। ਇਸ ਲਈ ਇਹ ਰਾਜਨੀਤੀ ਦੀ ਗੱਲਾਂ, ਜਿੱਧਰ ਮਰਜ਼ੀ ਆਪਣੇ ਆਪ ਨੂੰ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਪਰ ਸਾਨੂੰ ਦੋਹਾਂ ਤੋਂ ਹੀ ਕੋਈ ਆਸ ਨਹੀਂ। ਇਹਨਾਂ ਦੋਹਾਂ ਨੇ ਹਮੇਸ਼ਾ ਸਿੱਖਾਂ ਦੇ ਨਾਲ ਧਰੋਹ ਕਮਾਇਆ, ਧੋਖਾ ਕੀਤਾ ਔਰ ਨਾ ਸਾਨੂੰ ਇਹਨਾਂ ਤੋਂ ਕੋਈ ਇਨਸਾਫ ਦੀ ਆਸ ਹੈ ਤੇ ਨਾ ਅਸੀਂ ਰੱਖਦੇ ਹਾਂ।
ਜਾਂਦੇ ਜਾਂਦੇ ਤੁਸੀਂ ਮੈਸੇਜ ਦੇਣਾ ਚਾਹੋਗੇ ਆਪਣੇ ਇਲਾਕਾ ਵਾਸੀਆਂ ਨੂੰ, ਨੌਜਵਾਨਾਂ ਨੂੰ, ਕਿ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਇਲਾਕਿਆਂ ਨੂੰ?
ਦੇਖੋ, ਮੈਂ ਨੌਜਵਾਨਾਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਵੀ ਧਰਮ ਦੇ ਵਿੱਚ ਕੋਈ ਵਿਅਕਤੀ ਹੈ, ਪਹਿਲਾਂ ਤਾਂ ਉਸ ਨੂੰ ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਨੌਜਵਾਨਾਂ ਨੂੰ ਰਾਜਨੀਤੀ ਦੇ ਵਿੱਚ ਮੂਹਰੇ ਆਉਣਾ ਚਾਹੀਦਾ, ਕਿਉਂਕਿ ਸਾਡੇ ਨੌਜਵਾਨ ਸਾਡੇ ਦੇਸ਼ ਦਾ ਭਵਿੱਖ ਨੇ। ਇਸ ਲਈ ਨੌਜਵਾਨ ਰਾਜਨੀਤੀ ਦੇ ਵਿੱਚ ਆ ਕੇ, ਅੱਗੇ ਆ ਕੇ ਚੰਗੇ ਬੰਦਿਆਂ ਦੀ ਚੋਣ ਕਰਨ, ਤਾਂ ਹੀ ਇਸ ਦੇਸ਼ ਦੀ ਜੋ ਰਾਜਨੀਤੀ ਹੈ, ਉਸ ਨੂੰ ਆਪਾਂ ਬਹੁਤ ਵਾਰੀ ਕਹਿੰਦੇ ਹਾਂ ਗੰਧਲੀ ਹੈ, ਉਹ ਸਾਫ਼ ਤਾਂ ਹੀ ਹੋਏਗੀ ਜੇ ਆਪਾਂ ਮੂਹਰੇ ਆ ਕੇ ਇਸ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਉਹ ਆ ਕੇ ਰਾਜਨੀਤੀ ਦੇ ਵਿੱਚ ਅੱਗੇ ਆਉਣ, ਸਾਫ਼ ਅਕਸ ਵਾਲੇ ਜੋ ਵਿਅਕਤੀ ਨੇ ਉਹਨਾਂ ਦੀ ਚੋਣ ਕਰਕੇ ਪੰਜਾਬ ਨੂੰ ਫੇਰ ਪਹਿਲੇ ਨੰਬਰਾਂ ਦਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਜੋ ਯੋਗਦਾਨ ਹੈ ਉਹ ਪਾਉਣ, ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਵੱਲ ਧਿਆਨ ਦੇਣ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨ, ਆਪਣੇ ਹਲਕੇ ਨੂੰ ਪਿਆਰ ਕਰਨ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਅਕਾਲੀ ਲੀਡਰ ਸੁਰਜੀਤ ਸਿੰਘ ਗੜ੍ਹੀ ਜੀ ਹਲਕਾ ਰਾਜਪੁਰਾ ਤੋਂ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Daily India News ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ। ਸੋਨੂੰ ਜਾਂਸਲਾ ਦੀ ਰਿਪੋਰਟ, ਹਲਕਾ ਰਾਜਪੁਰਾ।